ਭਾਈ, ਪੁਲਿਸ ਦੇ ਕੋਲੋਂ ਕਿੰਨਾ ਚਿਰ ਬਚਣਾ ਸੀਗਾ, ਕਿੱਥੇ ਲੁਕ ਜਾਣਾ ਸੀ? ਲੁਕ ਲੁਕ ਕੇ ਟਾਈਮ ਬਹੁਤ ਕੱਢ ਲਿਆ ਤੇ ਆਹ ਫੜੇ ਗਏ। ਆਹ ਵੇਖੋ ਤਸਵੀਰਾਂ ਤੁਸੀਂ ਕਿ ਇਹ ਫੜੇ ਗਏ ਆ, ਹੁਣ ਮੂੰਹ ਬੰਨ੍ਹ ਕੇ ਬਿਠਾਏ ਹੋਏ ਆ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਪ੍ਰਵਾਸੀ ਨੇ ਔਰ ਇਹਨਾਂ ਪ੍ਰਵਾਸੀਆਂ ਨੇ ਕਿਰਚਾਂ ਮਾਰ ਕੇ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਸੀ। ਇਹ ਵੀ ਤੁਹਾਨੂੰ ਦੱਸ ਦਈਏ ਕਿ ਉਹ ਨੌਜਵਾਨ ਦੀ ਹਾਈਟ 6.5 ਫੁੱਟ ਸੀ ਔਰ ਇਹ ਜੋ ਪ੍ਰਵਾਸੀ ਹੈ, ਇਹ 4-4 ਫੁੱਟ ਕੱਦ ਵਾਲੇ, ਇਹਨਾਂ ਨੇ ਉਸ ਦੇ ਉੱਤੇ ਅਟੈਕ ਕਰ ਦਿੱਤਾ ਸੀ। ਤਾਂ ਰਾਤ ਸਮੇਂ ਦੀਆਂ ਇਹ ਤਸਵੀਰਾਂ ਸੀ ਔਰ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ। ਤਾਂ ਦੱਸ ਦਈਏ ਕਿ ਐਸਪੀ ਦਿਲਪ੍ਰੀਤ ਸਿੰਘ ਦਾਅਵਾ ਕਰਦੇ ਆ ਕਿ ਜੇ ਕੋਈ ਦੁਬਾਰਾ ਇਸ ਏਰੀਏ ਵਿੱਚ ਇਸ ਤਰ੍ਹਾਂ ਦਾ ਜੁਰਮ ਕਰੇਗਾ ਤਾਂ ਲੁਕਿਆ ਨਹੀਂ ਰਹੇਗਾ ਔਰ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਨਹੀਂ ਬਚ ਸਕਦਾ। ਤਾਂ ਐਸਪੀ ਦਿਲਪ੍ਰੀਤ ਸਿੰਘ ਪੂਰੀ ਪ੍ਰੈਸ ਕਾਨਫਰੰਸ ਕਰਕੇ ਵਾਰਤਾ ਦੱਸ ਰਹੇ ਆ ਕਿ ਕਿਵੇਂ ਕਿਵੇਂ ਇਹਨਾਂ ਨੂੰ ਟਰੇਸ ਕੀਤਾ ਗਿਆ ਔਰ ਇਹ ਪ੍ਰਵਾਸੀ ਕਿੱਥੋਂ ਦੇ ਰਹਿਣ ਵਾਲੇ ਆ ਔਰ ਹੁਣ ਕਿੱਥੋਂ ਇਹ ਫੜੇ ਗਏ ਆ, ਤਾਂ ਕੀ ਕੀ ਇਹਨਾਂ ਦੇ ਕੋਲੋਂ ਬਰਾਮਦ ਹੋਇਆ। ਪੂਰੀ ਗੱਲਬਾਤ ਸੁਣੋ ਔਰ ਇਸ ਵੀਡੀਓ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ, ਕਿਉਂਕਿ ਪੁਲਿਸ ਦੀ ਬਹਾਦਰੀ ਹੈ ਕਿ ਥੋੜੇ ਸਮੇਂ ਦੇ ਵਿੱਚ ਵਿੱਚ ਹੀ ਇੰਨੇ ਬੰਦਿਆਂ ਨੂੰ ਟਰੇਸ ਕਰਨਾ ਔਰ ਲੱਭਣਾ ਤੇ ਫੜਨਾ ਬਹੁਤ ਵੱਡੀ ਕਾਮਯਾਬੀ ਹੈ। ਔਰ ਇਸ ਵੀਡੀਓ ਤੇ ਕਮੈਂਟ ਕਰਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਮਿਤੀ 14-15 ਦੀ ਦਰਮਿਆਨੀ ਰਾਤ ਜਿਹੜੀ ਇੱਕ ਮੰਦਭਾਗੀ ਘਟਨਾ ਹੋਈ ਸੀ, ਜਿਹਦੇ ਵਿੱਚ ਮਰਹੂਮ ਗੁਰਸੇਵ ਸਿੰਘ ਦੀ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਉਹਦੇ ਵਿੱਚ ਮੋਹਾਲੀ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ ਜੀ। ਇਹਦੇ ਵਿੱਚ ਬੇਸਿਕਲੀ ਇਹ ਜਦੋਂ ਰਾਤ ਨੂੰ ਜਾ ਰਹੇ ਸੀ ਆਪਣੀ ਗੱਡੀ ਵਿੱਚ, ਉਦੋਂ ਇਹਨਾਂ ਦੀ ਬਹਿਸ ਬਸਈਆ ਹੋਇਆ ਕਿਸੇ ਗੱਲ ਨੂੰ ਲੈ ਕੇ। ਇੱਕ 15 ਤੋਂ 20 ਜਿਹੜੇ ਨਾਮਾਲੂਮ ਵਿਅਕਤੀ ਸੀ, ਪ੍ਰਵਾਸੀ ਸੀਗੇ। ਉਸ ਤੋਂ ਉਪਰੰਤ ਹੀ ਇਹਨਾਂ ਦੀ ਜਦੋਂ ਸਕਫਲ ਹੋਈ, ਉਹਦੇ ਵਿੱਚ ਇੱਕ ਬੰਦੇ ਨੇ ਵਿੱਚ ਕਿਰਚ ਮਾਰਤੀ ਗੁਰਸੇਵ ਸਿੰਘ ਦੇ। ਅਗਲੇ ਦਿਨ ਫੋਰਟਿਸ ਹਸਪੀਟਲ, ਜਿਵੇਂ ਤੁਹਾਨੂੰ ਪਤਾ ਹੈ, ਬੜਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇਸ ਤੋਂ ਉਪਰੰਤ ਹੀ ਆਪਾਂ ਆਪਣੀ ਸਾਰੀਆਂ ਸਪੈਸ਼ਲ ਟੀਮ ਜਿਹੜੀਆਂ, ਐਸਐਸਪੀ ਸਾਹਿਬ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਸੀ ਵੀ ਆਪਾਂ ਇਸ ਕ੍ਰਾਈਮ ਨੂੰ ਜਿਸ ਮਰਜ਼ੀ ਤਰੀਕੇ ਨਾਲ ਟਰੇਸ ਕਰਨਾ ਹੈ। ਸਾਡੀ ਸਾਰੀ ਜਿਹੜੀ ਟੈਕਨੀਕਲ ਟੀਮਸ ਹੈ, ਸਾਡੀ ਹਿਊਮਨ ਇੰਟੈਲੀਜੈਂਸ ਆਪਾਂ ਐਕਟੀਵੇਟ ਕੀਤੀ। ਅੱਠ ਆਪਾਂ ਟੋਟਲ ਟੀਮਾਂ ਬਣਾ ਕੇ ਸੀਆਈਏ ਦੀਆਂ ਸਪੈਸ਼ਲਾਈਜ਼ਡ ਆਪਾਂ ਜਿਹੜੇ ਥਾਣੇ ਚੋਂ ਐਸਐਚਓਜ਼ ਦੀ ਵੀ ਡਿਊਟੀ ਲਾਈ ਹੈ, ਐਸਐਚਓ ਫੇਜ਼ 11 ਆਪ ਗਏ ਹੈ ਤੇ ਇੰਟਰਸਟੇਟ ਆਪਾਂ ਰੇਡਸ ਕਰਕੇ ਯੂਪੀ, ਨੋਇਡਾ, ਦਿੱਲੀ, ਤੇ ਇਹਦੇ ਵਿੱਚ ਆਪਾਂ ਟੋਟਲ ਜੀ 12 ਜਿਹੜੇ ਮੇਨ ਬੰਦੇ ਉਹਨਾਂ ਦੀ ਅਰੈਸਟ ਪਾ ਲਈ ਹੈ। ਤੇ ਇਸ ਤੋਂ ਇਲਾਵਾ ਇਹ ਦੋ ਬੰਦੇ ਜਿਹੜੇ ਉਹ ਨਾਬਾਲਗ ਨੇ, ਉਹਨਾਂ ਨੂੰ ਹੁਸ਼ਿਆਰਪੁਰ ਸੁਧਾਰ ਘਰ ਭੇਜਿਆ ਗਿਆ ਤੇ 10 ਬੰਦਿਆਂ ਦਾ ਸਾਡੇ ਕੋਲ ਜੀ ਰਿਮਾਂਡ ਹੈ। ਇਸ ਕੇਸ ਵਿੱਚ ਜਿਹੜੀ ਰਿਕਵਰੀ ਬੇਸਿਕਲੀ ਇੱਕ ਮੋਟਰਸਾਈਕਲ ਦੀ, ਜਿਹੜਾ ਸਪਲੈਂਡਰ ਹੈ, ਇੱਕ ਬੁਲਟ ਮੋਟਰਸਾਈਕਲ ਤੇ ਇੱਕ ਜਿਹੜੀ ਕਿਰਚ ਹੈ, ਉਹ ਆਪਾਂ ਰਿਕਵਰ ਕੀਤੀ ਹੈ। ਤੇ ਇਹਦੇ ਵਿੱਚ ਮੈਂ ਸ਼ਲਾਘਾ ਕਰਨਾ ਚਾਹਾਂਗਾ ਪਰਿਵਾਰ ਦੀ ਵੀ, ਜਿਨ੍ਹਾਂ ਨੇ ਇੰਨਾ ਸੰਜਮ ਰੱਖਿਆ। ਜਦੋਂ ਵੀ ਆਪਾਂ ਉਹਨਾਂ ਨੂੰ ਬੁਲਾਇਆ ਮੌਕੇ ਤੇ, ਸਾਡੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਸਾਡੀ ਪੂਰੀ ਮਦਦ ਕੀਤੀ ਹੈ। ਤੇ ਇੱਕ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੋਹਾਲੀ ਪੁਲਿਸ ਜਿਹੜੀ ਵਚਨਬੱਧ ਹੈ, ਕੋਈ ਵੀ ਕ੍ਰਾਈਮ ਹੈਗਾ ਆਪਾਂ ਉਹਨੂੰ ਟਰੇਸ ਰਿਕਾਰਡ ਟਾਈਮ 'ਚ ਕਰਕੇ, ਤੇ ਇੱਕ ਜਿਹੜਾ ਸੈਂਸ ਆਫ ਜਸਟਿਸ ਤੇ ਸੈਂਸ ਆਫ ਕਲੋਜ਼ਰ ਹੈ, ਉਹ ਜਦੋਂ ਇਹ ਅਰੈਸਟਾਂ ਤੋਂ ਬਾਅਦ ਪਰਿਵਾਰ ਨੂੰ ਜ਼ਰੂਰ ਮਿਲੇਗਾ। ਤੇ ਬਾਕੀ ਕੋਈ ਵੀ ਕ੍ਰਾਈਮ ਹੁੰਦਾ, ਉਹਨੂੰ ਆਪਾਂ ਟਰੇਸ ਕਰਨ ਲਈ ਵਚਨਬੱਧ ਹੈ ਜੀ।
ਸਰ, ਇਹ 11-12 ਬੰਦੇ ਕਰਦੇ ਕੀ ਸੀ ਵੈਸੇ?
ਇਹ ਜੀ ਬੇਸਿਕਲੀ ਮੇਨਲੀ ਤਾਂ ਅੰਡਰ ਏਜ ਮੁੰਡੇ ਆ। ਅੱਛਾ। ਇਹਨਾਂ ਦੀ ਕੋਈ ਨੌਕਰੀ ਨਹੀਂ ਹੈਗੀ ਤੇ ਇਹ ਕਰਦੇ ਕੁਝ ਨਹੀਂ, ਅਜੇ ਪੜ੍ਹਾਈ 'ਚ ਹੀ ਨੇ। ਦੋ ਤਾਂ ਇਹਨਾਂ ਵਿੱਚੋਂ ਨਾਬਾਲਗ ਨੇ।
ਕ੍ਰਿਮੀਨਲ ਬੈਕਗ੍ਰਾਉਂਡ ਸਰ ਇਹਨਾਂ ਦੀ ਕੋਈ इनमें से?
ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਹਜੇ ਤੱਕ ਨਹੀਂ। ਰਿਮਾਂਡ ਜੀ ਇਹਨਾਂ ਦਾ 20 ਤਰੀਕ ਦਾ ਆਪਾਂ ਲਿਆ ਹੋਇਆ, ਫਿਰ ਫਰਦਰ ਜੇ ਸਾਨੂੰ ਲੋੜ ਪਈ ਹੋਰ ਵੀ ਲਵਾਂਗੇ।
ਸਰ, ਰੀਜ਼ਨ ਕੀ ਰਿਹਾ ਆਪਸ ਮਰਡਰ ਹੋਇਆ ਹੈ, ਇਹਦਾ ਰੀਜ਼ਨ ਕੀ ਰਿਹਾ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ?
ਇੱਕ ਇੱਕ ਕਰਕੇ। ਬਿਲਕੁਲ ਜੀ, ਇਹ ਬੇਸਿਕਲੀ ਜਦੋਂ ਇਹ ਗੱਡੀ 'ਚ ਜਾ ਰਹੇ ਸੀ, ਉੱਥੇ 15 ਤੋਂ 20 ਮੁੰਡੇ ਮੋਟਰਸਾਈਕਲ ਤੇ ਰੇਸਾਂ ਦੇ ਰਹੇ ਸੀ। ਜਦੋਂ ਇਹਨਾਂ ਨੇ ਉਸ ਗੱਲ ਦਾ ਇਤਰਾਜ਼ ਕੀਤਾ ਤੇ ਉਹ ਖੈਬੜਬਾਜੀ 'ਚ ਆ ਕੇ ਇੱਕ ਬੰਦੇ ਨੇ ਆ ਕੇ, ਗੁਰਸੇਵ ਜਿਹੜਾ ਮਰਹੂਮ ਸਾਡਾ ਭਾਈ ਸੀ, ਉਹਨੇ ਉਹਦੇ ਆ ਕੇ ਉਹਨੇ ਕਿਰਚ ਮਾਰੀ।
ਸਰ, ਨਸ਼ਾ ਵਗੈਰਾ ਵੀ ਕੀਤਾ ਸੀ?
ਉਸ ਬਾਰੇ ਪਤਾ ਲੱਗਿਆ?
ਹਾਂਜੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਆਪਾਂ ਹੋਰ ਕਰਾਂਗੇ, ਕਿਉਂਕਿ 15 ਤੋਂ 20 ਉਹ ਗਰੁੱਪ 'ਚ ਕਿੰਨੇ ਕਿਰਚ ਮਾਰੀ, ਉਹ ਆਪਾਂ ਰਿਕਵਰ ਕਰਾਂਗੇ। ਹਾਂਜੀ।
ਐਡਰੈਸ ਮੋਹਾਲੀ ਦੇ ਲੋਕਾਂ ਦਾ, ਪ੍ਰਵਾਸੀ?
ਹਾਂਜੀ।
ਮੋਹਾਲੀ ਦਾ ਐਡਰੈਸ ਇਹਨਾਂ ਦਾ?
ਨਹੀਂ, ਇਹਦਾ ਡਿਫਰੈਂਟ ਡਿਫਰੈਂਟ ਐਡਰੈਸ ਹੈ ਜੀ। ਕੋਈ ਜਗਤਪੁਰੇ ਦੇ ਨੇ, ਕੋਈ ਚੰਡੀਗੜ੍ਹ ਦੇ ਨੇ, ਡਿਫਰੈਂਟ ਡਿਫਰੈਂਟ ਐਡਰੈਸ, ਉਹ ਤੁਹਾਨੂੰ ਪ੍ਰੈਸ ਨੋਟ 'ਚ ਦਿੱਤਾ ਜਾਏ।
ਕਿਉਂਕਿ ਪਹਿਲਾਂ ਜਦੋਂ ਕੁੰਬੜਾ ਦੇ ਵਿੱਚ ਦੋ ਮੁੰਡਿਆਂ ਦਾ ਕਤਲ ਹੋਇਆ ਸੀ, ਉਦੋਂ ਗੱਲ ਚੱਲੀ ਸੀ ਕਿ ਇਹ ਲੋਕ ਨੇ ਜਿਹੜੇ ਬਾਹਰੀ ਲੋਕ ਨੇ, ਕਿਰਾਏ ਤੇ ਰਹਿੰਦੇ ਨੇ, ਇਹਨਾਂ ਦੀਆਂ ਵੋਟਾਂ ਬਣਦੀਆਂ ਨੇ ਇੱਥੇ ਦੇ ਐਡਰੈਸ ਜਾਲੀ, ਜਿਵੇਂ ਇਹਨੇ ਇੱਕ ਇੱਕ ਬਿਲਡਿੰਗ 'ਚ ਰਹਿੰਦੇ ਨੇ, ABCD ਬਣਾ ਕੇ ਇਹਨਾਂ ਨੇ ਐਡਰੈਸ ਤੇ ਵੋਟਾਂ ਬਣਾ ਲਈਆਂ।
ਜੇ ਇਦਾਂ ਦੀ ਕੋਈ ਵੀ ਗੱਲ ਜਾਲੀ ਐਡਰੈਸ, ਜਾਲੀ ਵੋਟਾਂ ਦੀ ਸਾਹਮਣੇ ਆਈ, ਆਪਾਂ ਰਿਮਾਂਡ ਲਿਆ ਹੋਇਆ, ਉਹ ਤੇ ਬਣਦੀ ਕਾਰਵਾਈ ਵੀ ਕੀਤੀ ਜਾਏਗੀ। ਪਰ ਇਹਨਾਂ ਦੇ ਜਿਹੜੇ ਐਡਰੈਸ ਹੈ, ਕਈਆਂ ਦੇ ਚੰਡੀਗੜ੍ਹ ਦੇ, ਕਈਆਂ ਦੇ ਜਗਤਪੁਰੇ, ਕੰਡਾਲਾ ਪਿੰਡ, ਅਲੱਗ-ਅਲੱਗ ਤਰ੍ਹਾਂ ਦੇ ਐਡਰੈਸ ਹੈ।
ਉਹ ਕੁੰਬੜਾ ਕੇਸ ਦੇ ਵਿੱਚ ਵੀ ਇੱਕ ਇੱਕ ਬੰਦਾ ਉਹਦੇ ਵਿੱਚ ਵੀ ਹਾਲੇ ਭਗੌੜਾ, ਉਹ ਫੜਿਆ ਨਹੀਂ ਗਿਆ। ਬਾਕੀ ਮੁਲਜ਼ਮ ਫੜ ਲਏ ਸੀ, ਫਰਾਰ ਹੋ ਗਏ।
ਜੀ, ਜੇ ਫੜਿਆ ਉਹਦੀ ਪੀਓ ਦੀ ਕਾਰਵਾਈ ਜੀ ਚੱਲ ਰਹੀ।
ਸਰ, ਜਿਹੜਾ ਹਸਪੀਟਲ ਦਾ ਵੀ ਨਾਮ ਆ ਰਿਹਾ ਵੀ ਟ੍ਰੀਟਮੈਂਟ ਨੂੰ ਲੈ ਕੇ ਵੀ ਅਣਗਹਿਲੀ ਹੋਈ ਹੈ, ਤੇ ਉਸ ਨੂੰ ਲੈ ਕੇ ਵੀ ਕੋਈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ?
ਅੱਜ ਜੇ ਪਰਿਵਾਰ ਦੇ ਨਾਲ ਕੋਈ ਸਾਂਝਾ ਕਰੇਗਾ ਤਾਂ ਉੱਤੇ ਜ਼ਰੂਰ ਆਪਾਂ ਦੇਖਾਂਗੇ।
ਪਰਿਵਾਰ ਨੇ ਕਿਹਾ ਸੀ 12 ਲੱਖ ਰੁਪਏ ਲੈ ਲਿੱਤੇ ਗਏ, ਬਹੁਤ ਸਾਰੇ ਆਰੋਪ ਲਾਏ।
ਹਜੇ ਤੱਕ ਜੀ ਜਿਹੜਾ ਫੋਰਟਿਸ ਦਾ ਬਿੱਲ ਆਪਾਂ ਕਢਾਇਆ, ਉਹਦੇ ਵਿੱਚ ਜਿਹੜਾ ਇਸ ਇਦਾਂ ਦੀ ਕੋਈ ਪੁਸ਼ਟੀ ਨਹੀਂ ਹੋਈ ਜੀ।
ਸਰ, ਕੋਈ ਕੁੜੀ ਦੀ ਗੱਲ ਵੀ ਸਾਹਮਣੇ ਆ ਰਹੀ ਸੀ ਵੀ ਇਹ ਕੁੜੀ ਨਾਲ ਕੁੱਟਿਆ ਹੋਇਆ ਕੋਈ?
ਨਹੀਂ, ਕੁੜੀ ਬੈਠੀ ਜ਼ਰੂਰ ਸੀ ਇੱਕ ਵਿੱਚ ਗੱਡੀ ਦੇ, ਬਟ ਇਦਾਂ ਕੁੜੀ ਨਾਲ ਕੋਈ ਛੇੜਛਾੜ ਉਹ ਨਹੀਂ ਸੀਗਾ। ਬਟ ਇਹ ਸੀਗਾ ਕਿਉਂਕਿ ਇਹ ਮੁੰਡੇ ਥੋੜੀ ਬਦਤਮੀਜ਼ੀ ਕਰ ਰਹੇ ਸੀ, ਇਹਨਾਂ ਨੇ ਜਾ ਕੇ ਉਹਨਾਂ ਨੂੰ ਕਨਫਰੰਟ ਕੀਤਾ। ਜਦੋਂ ਉਹਦੇ ਵਿੱਚ ਆਪਸ 'ਚ ਖੈਬੜ ਪਏ, ਖੈਬੜ ਨਾਲ ਇੱਕ ਬੰਦੇ ਨੇ ਆ ਕੇ ਇਹਨਾਂ ਦੇ ਕਿਰਚ ਮਾਰ
ਸਰ, ਇੱਕ ਹੋਰ ਵਾਰਦਾਤ ਜਿਹੜੀ ਸੁਲਝੀ ਹੈਗੀ ਆ ਕੋਈ, ਜਿਹੜਾ ATM ਤੋਂ ਪੈਸੇ ਲੁੱਟ ਕੇ ਲੈ ਗਏ ਸੀ, ਉਹ ਕੀ ਮਾਮਲਾ ਹੈ?
ਬੇਸਿਕਲੀ ਇਹ ਜੀ ਮਿਤੀ 14 ਨੂੰ ਜਿਵੇਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਇੱਕ ਬੰਦਾ ਜਿਹੜਾ ATM 'ਚ ਆਪਣੇ ਪੈਸੇ ਜਮ੍ਹਾਂ ਕਰਾਉਣ ਆਇਆ ਸੀ, ਉਹ ਤੋਂ ਤਕਰੀਬਨ 4 ਕੁ ਲੱਖ ਰੁਪਏ ਲੁੱਟ ਕੇ ਲੈ ਗਏ ਸੀ। ਤੇ ਉਸ ਤੋਂ ਉਪਰੰਤ ਹੀ ਕਿਉਂਕਿ ਇਹ ਸਨਸਨੀ ਉਹ ਸੀਗੀ ਤੇ ਆਪਾਂ ਜਿਹੜੀ ਆਪਣੀ ਸਪੈਸ਼ਲ ਟੀਮਸ ਹੈ ਸੀਆਈਏ ਦੀਆਂ ਤੇ SHO Mataur ਨੇ ਬੜਾ ਵਧੀਆ ਕੰਮ ਕਰਕੇ ਤੇ ਇਹਦੇ ਵਿੱਚ ਜਿਹੜੇ ਦੋ ਬੰਦੇ ਸੀਗੇ ਇਨਵੋਲਵਡ ਸਨੈਚਿੰਗ, ਉਹਨਾਂ ਨੂੰ ਫੜ ਲਿਆ। ਤੇ ਇਹ ਜਿਹੜਾ ਬੰਦਾ, ਇਹਨਾਂ ਵਿੱਚੋਂ ਇੱਕ ਬੰਦਾ ਤਾਂ ਜਿਹੜਾ ਉੱਥੇ ਉਸੇ ਹੀ ਬੈਂਕ ਦਾ, ਉਸੇ ਹੀ ATM ਦਾ ਜਿਹੜਾ ਸਿਕਿਉਰਿਟੀ ਗਾਰਡ, ਉਹੀ ਨਿਕਲਿਆ। ਉਹ ਰੇਕੀ ਕਰਦਾ ਰਿਹਾ ਬੇਸਿਕਲੀ ਵੀ ਕਿਹੜੇ ਬੰਦੇ ਜ਼ਿਆਦਾ ਪੈਸੇ ਆ ਕੇ ਜਮ੍ਹਾਂ ਕਰਾਉਂਦੇ, ਤੇ ਉਹਨੇ ਨਾਲ ਫਿਰ ਆਪਣਾ ਇਸ ਬੰਦੇ ਦਾ ਨਾਂ ਸੀਗਾ ਜੀ ਨਿਸ਼ਾਨ ਮਸੀਹ, ਪੀੜਤ ਬਿੱਕੂ ਕੁਮਾਰ ਸੀ। ਤੇ ਜਿਹੜਾ ਇਹਨੇ ਆਪਣੇ ਨਾਲ ਬੰਦਾ ਰਲਾਇਆ, ਉਹ ਮਨਿੰਦਰ ਸਿੰਘ ਸੀਗਾ। ਮਨਿੰਦਰ ਸਿੰਘ ਨਸ਼ਿਆਂ ਦਾ ਆਦੀ ਸੀਗਾ। ਉਹਨੂੰ ਨਾਲ ਰਲਾ ਕੇ, ਰੇਕੀ ਕਰਕੇ ਇਹਨਾਂ ਨੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹਦੇ ਵਿੱਚ ਬੇਸਿਕਲੀ ਜਦੋਂ ਸਾਨੂੰ ਇਹਨਾਂ ਦਾ ਇਹ ਸਾਡੀ ਗ੍ਰਿਫਤ 'ਚ ਆਏ ਹੈ ਤੇ ਕੁੱਲ ਆਪਾਂ ਜਿਹੜੀ ਰਿਕਵਰੀ 2 ਲੱਖ ਰੁਪਏ ਜਿਹੜੇ ਨਕਦ ਉਹ ਰਿਕਵਰ ਕੀਤੇ ਹੈ। ਇਹਨਾਂ ਨੇ ਉਸ ਪੈਸੇ ਦਾ ਕੁਝ ਨਸ਼ੇ ਦਾ ਸੇਵਨ ਵੀ ਕੀਤਾ ਹੈ। ਦੋ ਇਹਨਾਂ ਨੇ ਫੋਨ ਲਏ ਆ ਉਸ ਪੈਸੇ ਦੇ, ਉਹ ਵੀ ਆਪਾਂ ਰਿਕਵਰ ਕਰ ਲਏ ਤੇ ਫਰਦਰ ਇਹਨਾਂ ਦੀ ਤਫਤੀਸ਼ ਕਰਾਂਗੇ ਕਿ ਪਿਛਲਾ ਜਾਂ ਅੱਗੇ ਹੋਰ ਕੋਈ ਇਹਨਾਂ ਦਾ ਪਲਾਨ ਸੀਗਾ ਕੋਈ ਸਨੈਚਿੰਗ ਦਾ, ਉਹ ਆਪਾਂ ਅੱਗੇ ਤੁਹਾਨੂੰ ਦੱਸਾਂਗੇ।
ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਰ ਇਹਨਾਂ ਦੀ?
ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਜੀ ਇਹਨਾਂ ਦੀ, ਪਹਿਲੀ ਵਾਰ ਅਟੈਂਪਟ ਕੀਤਾ।
ਸਰ, ਬੈਂਕਾਂ ਨੂੰ ਕੀ ਨਿਰਦੇਸ਼ ਦਵੋਗੇ, ਕਿਉਂਕਿ ਸਿਕਿਉਰਿਟੀ ਗਾਰਡ ਬੜੀ ਵੱਡੀ ਅਹਿਮ ਭੂਮਿਕਾ ਨਿਭਾਉਂਦੇ ਨੇ ਕੋਈ
ਰੇਕੀ ਕਰਦੇ ਰਹੇ ਸਰ?
ਬਿਲਕੁਲ ਜੀ, ਸਾਡੀ ਤਾਂ ਇਹੀ ਅਪੀਲ ਹੁੰਦੀ ਹੈ ਹਮੇਸ਼ਾ, ਕੋਈ ਵੀ ਜਿਹੜੀ ਸੈਂਸਿਟਿਵ ਕ੍ਰਿਟੀਕਲ ਇਨਫਰਾਸਟ੍ਰਕਚਰ ਵਾਲੀਆਂ ਪਲੇਸਾਂ ਹੈ, ਬੈਂਕ ਹੋ ਗਏ, ਕੋਈ ਸਰਕਾਰੀ ਬਿਲਡਿੰਗ ਹੋ ਗਈ, ਜੇ ਉਹ 'ਚ ਕੋਈ ਨਿੱਜੀ ਸੁਰੱਖਿਆ ਕਰਨੀ ਹੈ, ਉਹਦੀ ਇੱਕ ਵਾਰ ਵੈਰੀਫਿਕੇਸ਼ਨ ਜ਼ਰੂਰ ਕਰਾਓ।
ਸਰ, 11 ਫੇਸ ਵਾਲੇ ਕੇਸ ਦੇ ਵਿੱਚ,
ਇਹ ਰੇਕੀ ਕਰਦੇ ਰਹੇ ਸਰ ਇਹ ਕੋਈ?
ਹਾਂਜੀ, ਇਹਦੀ ਪੂਰੀ ਪ੍ਰੋਪਰ, ਇਹ ਜਿਹੜਾ ਸਿਕਿਉਰਿਟੀ ਗਾਰਡ ਹੈ, ਉਹ ਤਕਰੀਬਨ 3 ਮਹੀਨੇ ਤੋਂ ਉੱਥੇ ਬਤੌਰ ਸਿਕਿਉਰਿਟੀ ਗਾਰਡ ਨਵਾਂ ਆਇਆ ਤੇ ਉੱਥੇ ਉਹਦੀ ਪ੍ਰੋਪਰ ਰੇਕੀ ਕਰਕੇ ਉਸ ਤੋਂ ਬਾਅਦ ਇਹਨੇ ਮਨਿੰਦਰ ਨਾਲ ਰਲਾ ਕੇ ਸਨੈਚਿੰਗ ਦੀ ਵਾਰਦਾਤ ਕੀਤੀ। ਹਾਂਜੀ।
ਸਰ, 11 ਫੇਸ ਵਾਲੇ ਕੇਸ ਦੇ ਵਿੱਚ ਕੁਝ ਬੰਦਿਆਂ ਨੇ ਆਪਣੇ ਆਪ ਹੀ ਸਰੈਂਡਰ ਵੀ ਕੀਤਾ?
ਨਹੀਂ, ਬਟ ਇਹੀ ਮੇਰੀ ਅਪੀਲ ਹੈ ਕਿ ਜੇ ਕੋਈ ਸਰੈਂਡਰ ਕਰਨਾ ਚਾਹੁੰਦਾ, ਨਹੀਂ ਤਾਂ ਸਾਡੀਆਂ ਟੀਮਸ ਐਕਟਿਵ ਹੈ, will pick them up.
ਸਰ, ਇੱਕ ਚੀਜ਼ ਇਹਦੇ ਚੋਂ ਸਾਰੇ ਹੀ ਪ੍ਰਵਾਸੀ ਆ, ਮਤਲਬ ਇੱਕ ਦੋ ਨੂੰ ਛੱਡ ਕੇ, ਮਤਲਬ ਦੋ ਤਿੰਨ ਨੂੰ ਛੱਡ ਕੇ ਬਾਕੀ ਸਾਰੇ ਪ੍ਰਵਾਸੀ ਆ। ਕਿ ਮਤਲਬ ਸ਼ੁਰੂ ਤੋਂ ਮਾਪਿਓ ਦੇ ਨਾਲ ਇੱਥੇ ਰਹਿਣਾ ਸ਼ੁਰੂ ਕੀਤਾ ਸੀਗਾ? ਕਿਸ ਤਰ੍ਹਾਂ ਦੀ ਸਟ੍ਰੈਟਜੀ? ਇਹਨਾਂ ਦਾ ਗਰੁੱਪ ਵੀ ਆਵੇ ਸੋਸ਼ਲ ਮੀਡੀਆ ਤੇ, ਮਤਲਬ ਬਦਮਾਸ਼ੀ ਟੋਨ ਦੇ ਵਿੱਚ ਇੰਸਟਾਗ੍ਰਾਮ ਤੇ ਰੀਲਾਂ ਪਾਈਆਂ ਹੋਈਆਂ ਨੇ ਕਿ।
ਬਿਲਕੁਲ ਜੀ, ਜੇ ਇਦਾਂ ਦੀ ਕੋਈ ਵੀ ਗੱਲ ਸਾਹਮਣੇ ਆਉਂਦੀ ਹੈ ਤਾਂ ਉਹ ਆਪਾਂ ਜ਼ਰੂਰ ਡਿਊਰਿੰਗ ਇਨਵੈਸਟੀਗੇਸ਼ਨ ਕਰਾਂਗੇ, ਰਾਈਟ।
ਸਰ, ਇੱਕ 89 ਚ ਫਾਇਰਿੰਗ ਦਾ ਮਾਮਲਾ ਆਇਆ ਸੀ, ਉਹਦੇ ਚ ਨਿਕਲੇ ਕੋਈ ਫੋਰੈਂਸਿਕ ਉਹਨਾਂ ਦੀ ਕੀ
ਉਹ 'ਚ ਜੀ ਬੇਸਿਕਲੀ 89 'ਚ ਜਿਹੜੀ ਫਾਇਰਿੰਗ ਹੋਈ ਹੈ, ਸਾਡੀਆਂ ਸਾਰੀਆਂ ਟੀਮਾਂ ਐਕਟਿਵ ਹੈ, ਉਹ ਵੀ ਤੁਹਾਨੂੰ ਆਪਾਂ ਜਲਦੀ ਟਰੇਸ ਕਰਕੇ ਦਵਾਂਗੇ। ਮੌਕੇ ਤੇ FIR ਦਰਜ ਹੋ ਗਈ ਸੀ।
FIR ਦਰਜ ਹੋ ਗਈ?
ਇਹ 11 ਫੇਸ ਦੀ ਜਿਹੜੀ ਹੈਗੀ ਹੈ, ਕਿੰਨੇ ਬੰਦੇ ਦੀ ਟੋਟਲ FIR ਹੈ ਜੀ?
11 ਫੇਜ਼ ਜੀ, ਟੋਟਲ ਹਜੇ ਤੱਕ 12 ਬੰਦੇ ਜੀ ਸਾਡੇ ਜਿਹੜੇ ਅਰੈਸਟ, ਟੋਟਲ 15 ਕੁ ਬੰਦੇ ਹੈ ਜੀ।
ਅਰੈਸਟ ਹੋਏ ਨੇ ਪ੍ਰੋਪਰ। ਟੋਟਲ ਕਿੰਨੇ ਬੰਦਿਆਂ ਦੀ FIR ਹੈ?
ਸਰ, ਇੱਕ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਡਾਕਟਰਾਂ ਦੇ ਵੱਲੋਂ ਵੀ ਸਹੀ ਤਰ੍ਹਾਂ ਦਾ ਇਲਾਜ ਨਹੀਂ ਦਿੱਤਾ ਗਿਆ ਟਾਈਮ ਤੇ, ਵੀ ਡਾਕਟਰਾਂ ਤੇ ਵੀ ਕੋਈ ਕਾਰਵਾਈ ਕਰ ਰਹੇ ਹੋ ਤੁਸੀਂ?
ਬਿਲਕੁਲ ਜੀ, ਉਹ ਪਰਿਵਾਰ ਸਾਡੇ ਨਾਲ ਸਾਂਝਾ ਕਰੇਗਾ ਤਾਂ ਆਪਾਂ ਜ਼ਰੂਰ ਉਸ ਗੱਲ ਨੂੰ ਵੀ ਵਾਚਾਂਗੇ, ਬਟ ਹਜੇ ਤੱਕ ਜਿਹੜੀ ਬਿੱਲ ਵਾਲੀ ਗੱਲ ਸੀ, ਉਹਦੀ ਆਪਾਂ ਪੁਸ਼ਟੀ ਕਰ ਲਈ, ਇਦਾਂ ਦੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ।